ਮਜ਼ਦੂਰ ਸਭਾ ਜਿੰਦਾਬਾਦ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ, ਤੁਹਾਡਾ ਕੀ ਨਾਮ?
ਮੇਰਾ ਨਾਮ ਗੁਰਤੇਜ ਸਿੰਘ ਜੀ, ਪਿੰਡ ਡੋਹਕ।
ਹਾਂਜੀ।
ਤੇ ਜਿਹੜਾ 12 ਤਰੀਕ ਨੂੰ ਡੀਸੀ ਦਫ਼ਤਰ ਅੱਗੇ ਆਪਣਾ ਧਰਨਾ, ਉਹ ਭਾਰੇ ਇਕੱਠ ਲੈ ਕੇ ਅਸੀਂ ਹਾਜ਼ਰ ਹੋਵਾਂਗੇ ਉੱਥੇ।
ਠੀਕ ਹੈ। ਤੁਹਾਡੀਆਂ ਮੰਗਾਂ ਕੀ ਹੈ?
ਮੰਗਾਂ ਦਿਹਾੜੀ ਵਧਾਈ ਜਾਵੇ ਜੀ, ਸਾਨੂੰ 100 ਦਿਨ ਤੋਂ 200 ਦਿਨ ਹਾਂ, ਕੀਤਾ ਜਾਵੇ ਜੀ।
700 ਰੁਪਏ ਦਿਹਾੜੀ।
ਹਾਂ, ਤੁਹਾਡੇ ਕੋਲ ਲੇਬਰ ਕਿੰਨੀ ਹੈ?
ਲੇਬਰ ਬਹੁਤ ਆ ਜੀ, ਲੇਬਰ ਹੈਗਾ 100 ਤੋਂ 150 ਬੰਦਾ।
150 ਦੇ ਕਰੀਬ ਲੇਬਰ।
ਹਾਂਜੀ।
ਹਾਂਜੀ, ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਫਿਰ?
ਫਿਰ ਅਸੀਂ ਐਂ ਧਰਨੇ ਲਾਵਾਂਗੇ।
ਜਾਰੀ ਰੱਖਾਂਗੇ ਜੀ।
ਜਾਰੀ ਰੱਖਾਂਗੇ ਐਂ ਕੰਮ ਆਪਦਾ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਕੀ ਨਾਮ ਜੀ?
ਨਾਂ ਗੁਰਤੇਜ ਸਿੰਘ।
ਹਾਂਜੀ, ਤੁਸੀਂ ਅੱਜ ਇਹ ਇੱਥੇ ਮੀਟਿੰਗ ਕੀਤੀ ਹੈ?
ਹਾਂਜੀ।
ਮੀਟਿੰਗ ਕੀਤੀ, ਕੀ ਵਿਚਾਰਾਂ ਕੀਤੀਆਂ?
ਮੀਟਿੰਗ ਜੀ ਆਹ 700 ਰੁਪਈਆ ਦਿਹਾੜੀ ਦੇਣ, ਨਰੇਗਾ ਦਾ ਕੰਮ ਚਾਲੂ ਰੱਖਣ।